ਹਾਲਾਤ ਤੁਸੀਂ ਖੁਦ ਦੇਖ ਲਏ ਆ, ਤੁਸੀਂ ਜਾਣੂ ਆ। ਹਸਪੀਟਲ ਦੇ ਹਾਲਾਤ ਬਹੁਤ ਖਸਤਾ ਆ, ਸਰਕਾਰ ਧਿਆਨ ਨਹੀਂ ਦੇ ਰਹੀ, ਬਹੁਤ ਨਲਾਇਕੀ ਹੈ। ਅਕਾਲੀ ਸਰਕਾਰ ਨੇ ਲੋਕਾਂ ਦੀ ਸਹੂਲਤ ਲਈ ਬਣਾਇਆ ਸੀ, ਲਗਭਗ 30-25 ਪਿੰਡ ਇਹਨੂੰ ਲੱਗਦੇ ਆ, ਮੇਨ ਕਾਠਗੜ੍ਹ ਮੰਨਿਆ ਜਾਂਦਾ। ਤੇ ਉਹ ਜਿਹੜੀ ਸਹੂਲਤਾਂ ਲਈ ਬਣਾਇਆ ਸੀਗਾ ਹਸਪੀਟਲ, ਉਹ ਸਹੀ ਵਰਤੋਂ ਨਹੀਂ ਹੋ ਰਹੀ। ਅਗਰ ਡਾਕਟਰ ਆਉਂਦਾ ਆ ਤਾਂ ਉਹ ਤੁਸੀਂ ਹੁਣ ਵੀ ਦੇਖ ਲਓ, ਆਪਣੇ ਉਹਨਾਂ ਦੇ ਜਿੰਦੇ ਲੱਗੇ ਹੋਣੇ ਆ। ਤੇ ਜਿੰਨੀ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਘਰੋਂ ਪਿੰਡ ਦੇ ਸਰਪੰਚ ਵੀ ਆ ਰਿਸ਼ੂ ਵਾਲਾ, ਇਹ ਸਾਡੇ ਮੈਂਬਰ ਪੰਚਾਇਤ ਵੀ ਆ ਦੂਸਰੀ ਪੰਚਾਇਤ ਤੋਂ, ਕਾਠਗੜ੍ਹ ਖੁਰਦ ਤੋਂ। ਜਿੰਨੀ ਵਾਰੀ ਵੀ ਇੱਥੇ ਹਾਲਾਤ ਖਸਤਾ ਹੋਈ ਆ, ਉਹ ਸਫਾਈ ਸਾਨੂੰ ਪੰਚਾਇਤ ਨੂੰ ਕਰਾਉਣੀ ਪਈ। 10 ਕਰੋੜ ਦਾ ਪ੍ਰੋਜੈਕਟ ਸੀ, ਉਹ ਕਿੱਥੇ ਲੱਗਿਆ? ਕੋਈ ਹੱਲੇ ਹੈ ਨਹੀਂਗਾ।
ਫਸਟ ਫਲੋਰ 'ਚ, ਮੇਰਾ ਫਸਟ ਫਲੋਰ ਹੈਗਾ, ਸਾਰਾ ਗੰਦਗੀ।
ਬਿਲਡਿੰਗ ਤਿੜ ਚੁੱਕੀ ਆ, ਤੁਸੀਂ ਦੇਖ ਲਓ, ਤਿੜੀ ਹੋਈ ਆ ਬਿਲਡਿੰਗ।
ਐਂਬੂਲੈਂਸ ਵੀ ਨਹੀਂ ਹੋਣੇ ਪਿੰਡ ਦੇ ਨੇੜੇ।
ਕੁਝ ਵੀ ਨਹੀਂ ਹੈ ਜੀ, ਕੁਝ ਨਹੀਂ ਹੈ। ਤੁਸੀਂ ਦੇਖ ਲਿਆ, ਤੁਸੀਂ ਦੇਖ ਲਿਓ ਚਾਹੇ ਜਾ ਕੇ, ਪਰ ਇੱਥੇ ਕੁਝ ਨਹੀਂ ਹੈ। ਹਾਲਤ ਵੀ ਦੇਖੋ ਕੈਸੀ ਹੋ ਗਈ, ਜਿੱਦਾਂ ਖੰਡਰ ਹੋ ਗਿਆ ਨਾ।
ਕੋਈ ਸਫਾਈ ਕਰਮਚਾਰੀ ਵੀ ਨਹੀਂ ਹੈ?
ਸਫਾਈ ਕਰਮਚਾਰੀ ਵੀ ਮੈਨੂੰ ਲੱਗਦਾ ਨਹੀਂ ਕੋਈ ਹੈ ਇੱਥੇ।
ਲੇਕਿਨ CHC ਕੋਈ ਅਧਿਕਾਰੀ, ਕੋਈ ਸਟਾਫ ਨਹੀਂ ਬੈਠਦੇ ਇੱਥੇ?
ਸਰ, ਮੈਡੀਕਲ ਆਫੀਸਰ ਇੱਥੇ ਮੈਨੂੰ ਉਹਨਾਂ ਦਾ ਜ਼ਿਆਦਾ ਪਤਾ ਨਹੀਂ ਹੈਗਾ। ਰੋਟੇਸ਼ਨਲ ਆਉਂਦੇ ਆ, ਨਹੀਂ ਆਉਂਦੇ, ਮੈਨੂੰ ਨਹੀਂ ਪਤਾ ਹੈ।
ਕੋਈ ਐਮਰਜੈਂਸੀ ਕੇਸ ਆ ਜਾਵੇ, ਉਸ ਤਰ੍ਹਾਂ ਵੀ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਸਰ, ਕੋਈ ਐਮਰਜੈਂਸੀ ਕੇਸ ਆ ਜਾਵੇ ਤਾਂ ਆਪਾਂ ਆਪਣੇ ਵੱਲੋਂ ਜਿੰਨੀ ਫਸਟ ਏਡ ਆ, ਉਹ ਸਾਰੀ ਦਿੰਦੇ ਆ। ਫਿਰ ਅਸੀਂ ਉਹਨਾਂ ਨੂੰ SDH Balachaur refer ਕਰ ਦਿੰਦੇ ਹਾਂ।
ਭੇਜਣ ਦਾ ਸਾਧਨ ਕੀ ਹੁੰਦਾ? ਕੋਈ ਐਂਬੂਲੈਂਸ ਹੈਗਾ ਆਪਣੇ ਕੋਲ ਆਮ ਆਦਮੀ ਕਲੀਨਿਕ 'ਚ ਕੋਈ?
ਸਰ, ਆਮ ਆਦਮੀ ਕਲੀਨਿਕ ਦਾ ਐਂਬੂਲੈਂਸ ਵਾਲਾ ਉਹ ਹੈ ਹੀ ਨਹੀਂਗਾ ਸਭ ਕੁਝ ਕਿ ਸਾਨੂੰ ਐਂਬੂਲੈਂਸ ਮਿਲੇ। ਇਹ ਸਭ ਕੁਝ ਹਸਪੀਟਲ ਦਾ ਹੁੰਦਾ ਆ, ਸਾਡੇ ਕੋਲ ਇਹਦੀ ਕੋਈ ਨੌਲੇਜ ਨਹੀਂ ਹੈ।
ਮਰੀਜ਼ਾਂ ਨੂੰ ਠੀਕ ਕਰਨ ਵਾਲਾ ਕਾਠਗੜ੍ਹ ਦਾ CHC ਹਸਪੀਟਲ ਆਪ ਹੋਇਆ ਬਿਮਾਰ। 25 ਤੋਂ 30 ਪਿੰਡਾਂ ਨੂੰ ਸਿਹਤ ਸੇਵਾਵਾਂ ਦੇਣ ਵਾਲਾ CHC Aam Aadmi clinic ਮੁਹੱਲਾ ਵਿੱਚ ਤਬਦੀਲ ਹੋਣ ਤੋਂ ਬਾਅਦ ਨਹੀਂ ਦੇ ਪਾ ਰਿਹਾ ਸਿਹਤ ਸੇਵਾਵਾਂ। ਐਮਰਜੈਂਸੀ ਸੇਵਾਵਾਂ ਲਈ ਲੋਕਾਂ ਨੂੰ ਜਾਣਾ ਪੈਂਦਾ ਹੈ 15 ਤੋਂ 20 ਕਿਲੋਮੀਟਰ ਦੂਰ ਬਲਾਚੌਰ, ਨਵਾਂਸ਼ਹਿਰ ਜਾਂ ਫਿਰ ਰੋਪੜ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਇਆ ਸੀ ਇਹ 25 ਬੈੱਡ ਦਾ ਹਸਪੀਟਲ। ਖਰਾਬ ਬਾਥਰੂਮ, ਫਰਸ਼ ਟੁੱਟਾ, ਬਿਲਡਿੰਗ ਦੀ ਖਸਤਾ ਹਾਲਤ, ਬਾਹਰ ਦਾ ਏਰੀਆ ਬਣਿਆ ਜੰਗਲ। ਪਿੰਡ ਕਾਠਗੜ੍ਹ ਦੇ ਸਰਪੰਚ ਰਿਸ਼ੂ ਬਾਲਾ ਅਤੇ ਹੋਰ ਪਿੰਡ ਵਾਸੀਆਂ ਦੇ ਸੁਣਾਉਂਦੇ ਆ ਬਿਆਨ ਕਿ ਉਹਨਾਂ ਨੇ ਇਸ ਬਾਬਤ ਸਿਹਤ ਮੰਤਰੀ ਨੂੰ ਕਈ ਵਾਰ ਪੱਤਰ ਵੀ ਲਿਖ ਚੁੱਕੇ ਹਨ, ਲੇਕਿਨ ਉਹਨਾਂ ਦੀ ਨਹੀਂ ਹੋ ਰਹੀ ਸੁਣਵਾਈ।
ਜੀ ਮੈਮ, ਆਪਣਾ ਨਾਮ ਕੀ ਹੈ, ਕਿਹੜੇ ਹਸਪਤਾਲ 'ਚ ਤੁਸੀਂ ਡਿਊਟੀ ਕਰਦੇ ਹੋ?
ਸਰ, ਮੇਰਾ ਨਾਮ ਡਾਕਟਰ ਈਸ਼ਾ ਹੈ। ਮੈਂ ਇੱਥੇ ਆਮ ਆਦਮੀ ਕਲੀਨਿਕ ਵਜੋਂ ਮੈਡੀਕਲ ਆਫੀਸਰ ਅਪਾਇੰਟਡ ਆ AAC Kathgarh ਵਿੱਚ।
ਹਾਂ, ਟਾਈਮਿੰਗ ਕੀ ਹੁੰਦੀ ਹੈ ਇੱਥੇ ਮਰੀਜ਼ਾਂ ਨੂੰ ਦੇਖਣ ਵਾਸਤੇ?
ਸਰ, ਸਾਡੀ ਹੈਗੀ ਹੈ 9 ਤੋਂ 3।
ਕਿਤਨੇ ਸਟਾਫ ਨੇ ਇੱਥੇ ਤੁਹਾਡੇ ਨਾਲ?
ਸਰ, ਮੇਰੇ ਕੋਲ ਮੈਂ ਆ, ਮੇਰੀ ਫਾਰਮਾਸਿਸਟ ਹੈ, ਮੇਰੀ ਕਲਾਸ 4 ਹੈ ਔਰ ਮੇਰੀ ਇੱਕ ਕਲੀਨਿਕਲ ਅਸਿਸਟੈਂਟ ਹੈ।
ਜਿਹੜੇ ਇੱਥੇ ਓਟ ਸੈਂਟਰ ਲੱਗਿਆ, ਇਹ CHC ਦੇ ਨਾਲ ਜੁੜਿਆ ਜਾਂ ਆਮ ਆਦਮੀ ਕਲੀਨਿਕ ਨਾਲ ਜੁੜਿਆ?
ਸਰ, ਉਹ CHC ਦੇ ਨਾਲ ਹੈ।
CHC ਤੋਂ ਨਾਲ। ਲੇਕਿਨ CHC ਕੋਈ ਅਧਿਕਾਰੀ, ਕੋਈ ਸਟਾਫ ਨਹੀਂ ਬੈਠਦੇ ਇੱਥੇ?
ਸਰ, ਮੈਡੀਕਲ ਆਫੀਸਰ ਇੱਥੇ ਮੈਨੂੰ ਉਹਨਾਂ ਦਾ ਜ਼ਿਆਦਾ ਪਤਾ ਨਹੀਂ ਹੈਗਾ। ਰੋਟੇਸ਼ਨਲ ਆਉਂਦੇ ਆ, ਨਹੀਂ ਆਉਂਦੇ, ਮੈਨੂੰ ਨਹੀਂ ਪਤਾ ਹੈਗਾ।
ਕੋਈ ਐਮਰਜੈਂਸੀ ਕੇਸ ਆ ਜਾਵੇ, ਉਸ ਤਰ੍ਹਾਂ ਵੀ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਸਰ, ਕੋਈ ਐਮਰਜੈਂਸੀ ਕੇਸ ਆ ਜਾਵੇ ਤਾਂ ਆਪਾਂ ਆਪਣੇ ਵੱਲੋਂ ਜਿੰਨੀ ਫਸਟ ਏਡ ਆ, ਉਹ ਸਾਰੀ ਦਿੰਦੇ ਆ। ਫਿਰ ਅਸੀਂ ਉਹਨਾਂ ਨੂੰ SDH Balachaur refer ਕਰ ਦਿੰਦੇ ਹਾਂ।
ਭੇਜਣ ਦਾ ਸਾਧਨ ਕੀ ਹੁੰਦਾ? ਕੋਈ ਐਂਬੂਲੈਂਸ ਹੈਗਾ ਆਪਣੇ ਕੋਲ ਆਮ ਆਦਮੀ ਕਲੀਨਿਕ 'ਚ ਕੋਈ?
ਸਰ, ਆਮ ਆਦਮੀ ਕਲੀਨਿਕ ਦਾ ਐਂਬੂਲੈਂਸ ਵਾਲਾ ਉਹ ਹੈ ਹੀ ਨਹੀਂਗਾ ਸਭ ਕੁਝ ਕਿ ਸਾਨੂੰ ਐਂਬੂਲੈਂਸ ਮਿਲੇ। ਇਹ ਸਭ ਕੁਝ ਹਸਪੀਟਲ ਦਾ ਹੁੰਦਾ ਆ, ਸਾਡੇ ਕੋਲ ਇਹਦੀ ਕੋਈ ਨੌਲੇਜ ਨਹੀਂ ਹੈ।
ਕਿੰਨੇ ਪਿੰਡ ਪੈਂਦੇ ਇਹਨੂੰ?
ਸਰ,
ਇਸ ਆਮ ਆਦਮੀ ਕਲੀਨਿਕ 'ਚ ਕਿੰਨੇ ਪਿੰਡ ਜਿਹੜੇ ਲੋਕ ਇੱਥੇ ਆਉਂਦੇ ਨੇ?
30 ਤੋਂ 35 ਮੈਨੂੰ ਲੱਗਦਾ ਇੱਥੇ ਪਿੰਡ ਲੱਗਦੇ ਆ ਇਸ ਹਸਪੀਟਲ ਨੂੰ, ਇਸ CHC ਨੂੰ।
ਕਿਸ ਤਰ੍ਹਾਂ ਦੇ ਮਰੀਜ਼ ਤੁਹਾਡੇ ਕੋਲ ਆਉਂਦੇ ਜ਼ਿਆਦਾਤਰ?
ਸਰ, ਜ਼ੁਕਾਮ ਹੋ ਗਿਆ, ਬੁਖਾਰ ਹੋ ਗਿਆ, ਇਦਾਂ ਦੇ ਪੇਸ਼ੈਂਟ ਜ਼ਿਆਦਾ ਆਉਂਦੇ ਆ।
ਪ੍ਰੈਗਨੈਂਟ ਮਹਿਲਾ ਵੀ ਆਉਂਦੇ ਹੋਣੇ ਤੁਹਾਡੇ ਕੋਲ?
ਹਾਂਜੀ, ANC patient ਆਉਂਦੇ ਆ।
ਤਾਂ ਉਹਨਾਂ ਦੀ ਕੋਈ ਅਲਟਰਾਸਾਊਂਡ ਕਰਾਉਣਾ ਹੋਵੇ, ਸਕੈਨ ਤੋਂ ਫ੍ਰੀ ਹੁੰਦੀ
ਸਾਰਾ ਕਿ? ਹਾਂਜੀ, ਬਿਲਕੁਲ ਫ੍ਰੀ ਹੁੰਦੇ ਆ। ਆਪਾਂ ਇੱਥੋਂ ਲਿਖਦੇ ਆ ਤੇ ਉਹ ਫ੍ਰੀ ਹੁੰਦੇ ਆ।
ਕਿ ਕੋਡ ਵੀ ਤੁਸੀਂ ਲੈਂਦੇ ਹੋ, ਕੋਈ OTP ਦਿੰਦੇ ਹੋ ਉਹਨਾਂ ਨੂੰ ਜਾਣ ਵਾਸਤੇ ਕੋਈ ਹਸਪਤਾਲ 'ਚ?
ਹਾਂ, ਹਾਂਜੀ ਸਰ, ਇਹ ਸਾਰਾ ਕੁਝ ਮੇਰੀ ਕਲੀਨਿਕਲ ਅਸਿਸਟੈਂਟ ਦਾ ਕੰਮ ਹੈ। ਠੀਕ ਹੈ, ਮੈਂ ਇੱਥੋਂ ਪਾਨੀ ਆ ਤੇ ਉਹ ਸਾਰਾ ਕੁਝ OTP generation, ਉਹਨਾਂ ਨੂੰ ਕਿੱਥੇ ਜਾਣਾ ਹੈ, ਕੀ ਚਾਹੀਦਾ ਹੈ, ਕਿੱਦਾਂ, ਕਿਹੜੇ ਡਾਕੂਮੈਂਟਸ ਹੈ, ਉੱਥੇ ਕਿੰਨੇ ਵਜੇ ਜਾਣਾ ਹੈ, ਉਹ ਸਭ ਕੁਝ ਮੈਡਮ ਕਰਦੇ ਆ।
ਮੈਡੀਕਲ ਸਾਰੇ ਦਵਾਈ ਸਾਰੀ ਮੁਫਤ ਹੁੰਦੀ ਹੈ ਇੱਥੇ?
ਹਾਂਜੀ, ਬਿਲਕੁਲ ਫ੍ਰੀ ਹੁੰਦੀ ਹੈ। ਕਿਸੇ ਚੀਜ਼ ਦਾ ਕੋਈ ਪੈਸਾ ਨਹੀਂ ਲੱਗਦਾ, ਕੋਈ ਦਵਾਈ ਦਾ, ਕਿਸੇ ਟੈਸਟ ਦਾ, ਮੇਰੀ ਕੰਸਲਟੇਸ਼ਨ ਦਾ ਕੋਈ ਪੈਸਾ ਨਹੀਂ ਲੱਗਦਾ।
ਕਿੰਨੀ ਦੇਰ ਤੋਂ ਤੁਸੀਂ ਇੱਥੇ ਅਪਾਇੰਟਡ ਹੋ?
ਸਰ, ਮੈਡਮ, ਮੈਨੂੰ 4-5 ਮਹੀਨੇ ਹੋ ਗਏ ਆ। ਮੈਂ ਇੱਥੇ ਸੈਪਟੈਂਬਰ ਵਿੱਚ ਜੁਆਇਨ ਕੀਤਾ ਹੈ ਤੇ ਮੈਨੂੰ 5
ਲੇਕਿਨ ਲਗਾਤਾਰ ਚੋਰੀ ਵੀ ਹੁੰਦੀ ਰਹਿੰਦੀ ਇਧਰ, ਤੁਹਾਨੂੰ ਨੌਲੇਜ ਹੈਗਾ, 4-5 ਮਹੀਨੇ ਚੋਰੀ ਵੀ ਹੋਈ ਲਗਾਤਾਰ ਇਧਰ?
ਸਰ, ਮੇਰੇ ਹੁੰਦੇ ਹੋਏ ਤਾਂ ਇੱਕ ਵਾਰੀ ਹੋਈ ਆ, ਬਾਕੀ ਅਗਰ ਪਹਿਲਾਂ ਹੁੰਦੀ ਹੋਏ ਤਾਂ ਮੈਨੂੰ ਪਤਾ ਨਹੀਂ ਆ। ਉਹਦੇ ਅਸੀਂ ਸਾਰੇ ਲੀਗਲ ਜਿਹੜੇ ਸਟੈਪ ਸੀਗੇ, ਆਪਾਂ ਪੁਲਿਸ ਨੂੰ ਕੰਪਲੇਂਟ ਕਰਤੀ ਆ, ਆਪਣੇ ਸੀਨੀਅਰਸ ਨੂੰ ਵੀ ਦੱਸ ਦਿੱਤਾ ਆ ਕਿ ਕੀ ਕੀ ਚੋਰੀ ਹੋਇਆ ਆ, ਕਿਵੇਂ ਕਿਵੇਂ ਹੋਇਆ ਆ, ਤਾਂ ਆਪਾਂ ਉਹਦੇ ਬਾਰੇ ਤਾਂ ਸਭ ਕੁਝ ਕਰ ਦਿੱਤਾ ਕਲੀਅਰ।
ਸੀਸੀਟੀਵੀ ਕੈਮਰੇ ਹੈ ਹਸਪੀਟਲ ਦੇ ਵਿੱਚ?
ਸਰ, ਇੱਥੇ ਲੱਗੇ, ਮੈਨੂੰ ਨਹੀਂ ਪਤਾ ਸੀਸੀਟੀਵੀ ਬਾਰੇ, ਉਹ ਸਾਰਾ ਕੁਝ CHC ਦੇ ਅੰਡਰ ਹੈ।
ਸਫਾਈ ਦਾ ਮੈਡਮ ਕੀ ਪ੍ਰਬੰਧ?
ਸਰ, ਮੇਰੇ ਕੋਲ ਇੱਕ ਮੇਰੀ ਕਲਾਸ 4 ਹੈ, ਸਾਡਾ ਇੰਨਾ ਕੁ ਏਰੀਆ ਹੈ, ਆਪਾਂ ਰੋਜ਼ ਸਾਫ਼ ਕਰੀਦਾ ਹੈ। ਠੀਕ ਹੈ।
Thank you.
ਕੀ ਨਾਮ ਆਪਣਾ ਤੇ ਕਿਹੜਾ ਪਿੰਡ ਹੈ?
ਕਾਠਗੜ੍ਹ ਪਿੰਡ ਆ ਜੀ, ਨਾਮ ਕੁਲਦੀਪ ਕੁਮਾਰ, ਸਨ ਆਫ ਸ੍ਰੀ ਸਖੀ ਰਾਮ।
ਜਿਹੜਾ ਹਸਪਤਾਲ ਇੱਥੇ ਦੇ ਬਹੁਤ ਖੰਡਰ, ਹਾਲਾਤ ਬਹੁਤ ਦਇਨੀय ਹੋ ਗਈ ਚੁੱਕੀ ਇੱਥੇ। 2014 ਚ ਅਕਾਲੀ ਸਰਕਾਰ ਨੇ ਬਣਾਇਆ ਸੀ ਇਹਨੂੰ ਕਿ ਲੋਕਾਂ ਦੇ ਸੁਵਿਧਾ ਮਿਲੂਗਾ ਇੱਥੇ, 25 ਬੈੱਡ ਦਾ ਬਣਾਇਆ ਸੀ। ਇਹ ਹਾਲਾਤ ਕੀ ਇੱਥੇ ਦੇ?
ਹਾਲਾਤ ਤੁਸੀਂ ਖੁਦ ਦੇਖ ਲਏ ਆ, ਤੁਸੀਂ ਜਾਣੂ ਆ। ਹਸਪੀਟਲ ਦੇ ਹਾਲਾਤ ਬਹੁਤ ਖਸਤਾ ਆ, ਸਰਕਾਰ ਧਿਆਨ ਨਹੀਂ ਦੇ ਰਹੀ, ਬਹੁਤ ਨਲਾਇਕੀ ਹੈ। ਅਕਾਲੀ ਸਰਕਾਰ ਨੇ ਲੋਕਾਂ ਦੀ ਸਹੂਲਤ ਲਈ ਬਣਾਇਆ ਸੀ, ਲਗਭਗ 30-25 ਪਿੰਡ ਇਹਨੂੰ ਲੱਗਦੇ ਆ, ਮੇਨ ਕਾਠਗੜ੍ਹ ਮੰਨਿਆ ਜਾਂਦਾ। ਤੇ ਉਹ ਜਿਹੜੀ ਸਹੂਲਤਾਂ ਲਈ ਬਣਾਇਆ ਸੀਗਾ ਹਸਪੀਟਲ, ਉਹ ਸਹੀ ਵਰਤੋਂ ਹੀ ਨਹੀਂ ਹੋ ਰਹੀ। ਅਗਰ ਡਾਕਟਰ ਆਂਦਾ ਆ ਤਾਂ ਉਹ ਤੁਸੀਂ ਹੁਣ ਵੀ ਦੇਖ ਲਓ, ਆਪਣੇ ਉਹਨਾਂ ਦੇ ਜਿੰਦੇ ਲੱਗੇ ਹੋਣੇ ਆ। ਤੇ ਜਿੰਨੀ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਘਰੋਂ ਪਿੰਡ ਦੇ ਸਰਪੰਚ ਵੀ ਆ ਰਿਸ਼ੂ ਬਾਲਾ, ਇਹ ਸਾਡੇ ਮੈਂਬਰ ਪੰਚਾਇਤ ਵੀ ਆ, ਦੂਸਰੀ ਪੰਚਾਇਤ ਤੋਂ, ਕਾਠਗੜ੍ਹ ਖੁਰਦ ਤੋਂ। ਜਿੰਨੀ ਵਾਰੀ ਵੀ ਇੱਥੇ ਹਾਲਾਤ ਖਸਤਾ ਹੋਈ ਆ, ਉਹ ਸਫਾਈ ਸਾਨੂੰ ਪੰਚਾਇਤ ਨੂੰ ਕਰਾਉਣੀ ਪਈ ਆ। ਕਮ ਸੇ ਕਮ 10 ਚੋਰੀਆਂ ਹੋ ਗਈਆਂ। ਹਰ ਵਾਰੀ ਪੁਲਿਸ ਸਟੇਸ਼ਨ ਪਰ ਰਿਪੋਰਟ ਲਿਖਾਈ ਦੀ ਪੰਚਾਇਤ ਵੱਲੋਂ, ਹਸਪੀਟਲ ਵੱਲੋਂ ਵੀ ਹੁੰਦੀ ਆ, ਆਂਦੇ ਆ, ਦੇਖਦੇ ਆ, ਉਹਦੀ ਰੋਕਥਾਮ ਨਹੀਂ ਹੁੰਦੀ। ਅੱਛਾ, ਜਿਹੜੇ ਤਾਂ ਜੈਨੂਅਨ ਮਰੀਜ਼ ਤਾਂ ਉਹ ਤਾਂ ਆਂਦੇ ਨਹੀਂ ਆ। ਅਸਲ 'ਚ ਮਰੀਜ਼ ਇੱਥੇ ਇਹ ਆਂਦੇ ਆ ਵੀ ਜਿਹੜੇ ਨਸ਼ੇ ਨੂੰ ਉਹ ਗੋਲੀ ਲੱਗੀ ਹੋਈ ਆ ਨਾ ਮੁੰਡਿਆਂ ਨੂੰ, ਉਹ ਹੁਣ ਵੀ ਤੁਸੀਂ ਪਿੱਛੇ ਦੇਖ ਲਓ, ਮੁੰਡੇ ਉਹੀ ਖੜੇ ਹੋਣੇ, ਉਹੀ ਆਂਦੇ ਆ। ਕੋਈ ਸੀਰੀਅਸ ਪੇਸ਼ੈਂਟ ਆ ਜਾਵੇ, ਕਿਸੇ ਦੀ ਪ੍ਰੈਗਨੈਂਸੀ ਦਾ ਹੋਵੇ, ਧੀ ਰਾਣੀ ਦਾ, ਉਹ ਨਹੀਂ ਹੱਲ। ਕੋਈ ਐਕਸੀਡੈਂਟ ਕੇਸ, ਉਹ ਇੱਥੋਂ ਜ਼ਿਆਦਾ ਰੋਪੜ ਜਾਣਾ ਪੈਂਦਾ ਜਾਂ ਬਲਾਚੌਰ ਜਾਣਾ ਪੈਂਦਾ। 10 ਕਰੋੜ ਦਾ ਪ੍ਰੋਜੈਕਟ ਸੀ, ਉਹ ਕਿੱਥੇ ਲੱਗਿਆ, ਕੋਈ ਹੱਲ ਹੈ ਨਹੀਂਗਾ।
ਫਸਟ ਫਲੋਰ 'ਚ, ਮੇਰਾ ਫਸਟ ਫਲੋਰ ਹੈਗਾ ਸਾਰਾ ਗੰਦਗੀ
ਬਿਲਡਿੰਗ ਤਿੜ ਚੁੱਕੀ ਆ, ਤੁਸੀਂ ਦੇਖ ਲਓ, ਤਿੜੀ ਹੋਈ ਆ ਬਿਲਡਿੰਗ।
ਇਹ ਤੁਸੀਂ ਕਿਸੇ ਦੇ ਧਿਆਨ ਵਿੱਚ ਲਿਆਉਣ ਦੀ?
ਬਿਲਕੁਲ ਜੀ, ਜਦੋਂ ਨਵੀਂ ਨਵੀਂ ਪੰਚਾਇਤ 'ਚ ਅਸੀਂ ਸ਼ਾਮਲ ਹੋਏ ਆ, ਜਦੋਂ ਮੇਰੇ ਮਿਸੇ ਰਿਸ਼ੂ ਬਾਲਾ ਸਰਪੰਚ ਤੇ ਅਸੀਂ ਦੋਨਾਂ ਗ੍ਰਾਮ ਪੰਚਾਇਤ ਕਾਠਗੜ੍ਹ ਖੁਰਦ ਵੱਲੋਂ ਅਸੀਂ ਹੈਲਥ ਮਿਨਿਸਟਰ ਸਾਹਿਬ ਨੂੰ ਮਤਲਬ 50 ਪਿੰਡਾਂ ਦੇ ਸਾਈਨ ਕਰਾ ਕੇ ਦੇ ਕੇ ਆਏ ਆ ਤੇ ਐਮਐਲਏ ਸਾਹਿਬ ਦੇ ਵੀ ਬਹੁਤ ਵਾਰੀ ਧਿਆਨ 'ਚ ਲਿਆਂਦਾ ਸੀ। ਜਿਹੜੇ ਉਹਨਾਂ ਤੋਂ ਪਹਿਲਾਂ ਸੀ, ਉਹਨਾਂ ਦੇ ਧਿਆਨ 'ਚ ਵੀ ਬਹੁਤ ਵਾਰੀ ਲਿਆਂਦਾ। ਇਹ ਨਹੀਂ ਵੀ ਇਹਨਾਂ ਦੇ, ਪਿਛਲੇ ਐਮਐਲਏ ਸਾਹਿਬ ਦੇ ਬਹੁਤ ਧਿਆਨ 'ਚ ਲਿਆਂਦਾ, ਕਿਸੇ ਨੇ ਇੱਧਰ ਧਿਆਨ ਨਹੀਂ ਦਿੱਤਾ।
ਤੁਸੀਂ ਇਹਨੂੰ ਅਣਗੌਲਣ ਦਾ ਕਾਰਨ ਕੀ ਸਮਝਦੇ ਆ?
ਸਰਕਾਰਾਂ ਦੀ ਨਲਾਇਕੀ।
ਨਹੀਂ, ਹੈਲਥ ਮਿਨਿਸਟਰ ਵੀ ਆਪਣੇ ਜ਼ਿਲ੍ਹੇ ਦਾ ਆ ਤੇ ਫਿਰ ਵੀ ਇਹ ਕਿੱਦਾਂ ਅਣਗੌਲਿਆ ਗਿਆ?
ਕੋਈ ਨਹੀਂ, ਆਪਾਂ ਇੱਕ ਵਾਰੀ ਫੇਰ ਮਿਲਾਂਗੇ।
ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜਿਹਦੇ ਵਿੱਚ ਇੰਨਾ ਪੈਸਾ ਲੱਗਿਆ ਦੁਨੀਆ ਦੇ ਭਲੇ ਲਈ, ਲੋਕਾਂ ਦੇ, ਗਰੀਬ ਜਨਤਾ, ਅਸਲ ਤਾਂ ਗਰੀਬ ਲੋਕ ਆਉਂਦੇ ਆ ਇੱਥੇ, ਤਕੜੇ ਤਾਂ ਪ੍ਰਾਈਵੇਟ ਹਸਪੀਟਲਾਂ ਜਾਂਦੇ ਆ। ਜੇ ਉਹਨਾਂ ਦੀ ਸਹੂਲਤ ਲਈ ਬਣਿਆ ਆ ਤਾਂ ਇਹਦੀ ਦੇਖ ਰੇਖ ਸਹੀ ਤਰੀਕੇ ਨਾਲ ਹੋਣਾ ਚਾਹੀਦਾ। ਪੱਕਾ ਡਾਕਟਰ ਇੱਥੇ ਇੱਕ ਤਾਂ ਹੋਣਾ ਚਾਹੀਦਾ 24 ਘੰਟੇ ਲਈ।
ਐਮਰਜੈਂਸੀ, ਜਦ ਐਮਰਜੈਂਸੀ ਹੁੰਦੀ ਹੈ ਕਿਸੇ ਲੇਡੀਜ਼ ਨੂੰ, ਕਿਸੇ ਜੈਂਟਸ ਨੂੰ ਆ ਜਾਂਦਾ ਹੈ, ਫਿਰ ਕੀ ਤੁਸੀਂ ਕਰਦੇ ਹੋ ਜੇ ਕੋਈ ਕਿਸੇ ਨੂੰ ਅਟੈਕ ਹੋ ਜਾਵੇ ਫਿਰ ਤੁਸੀਂ ਕਿੱਥੇ?
ਦੇਖੋ, ਪਹਿਲਾਂ ਤਾਂ ਇਦਾਂ ਹੀ ਹੁੰਦਾ ਨਾ ਵੀ ਕੋਸ਼ਿਸ਼ ਇੱਥੇ ਨੇੜੇ ਹਸਪੀਟਲ ਹੈ, ਔਰ ਕਈ ਵੇਲੇ ਇੱਥੇ ਡਾਕਟਰ ਮਿਲਦਾ, ਕਈ ਵੇਲੇ ਮਿਲਦਾ ਹੀ ਨਹੀਂ, ਫਿਰ ਰੋਪੜ ਨੂੰ ਭੱਜਣਾ ਪੈਂਦਾ, ਬਲਾਚੌਰ ਭੱਜਣਾ ਪੈਂਦਾ, ਬਹੁਤ ਦਿੱਕਤ ਆਉਂਦੀ ਹੈ।
ਐਂਬੂਲੈਂਸ ਵੀ ਨਹੀਂ ਹੈ ਆਪਣੇ ਕੋਲ ਇਸ ਵਿੱਚ?
ਨਹੀਂ, ਐਂਬੂਲੈਂਸ ਹੈ ਨਹੀਂ, ਚਾਹੀਦੀ ਆ, ਖਾਸ ਕਰਕੇ ਇੱਥੇ ਤਾਂ ਜ਼ਰੂਰੀ ਹਸਪੀਟਲ 'ਚ ਚਾਹੀਦੀ, ਐਂਬੂਲੈਂਸ ਹੈ ਨਹੀਂ।
ਸ਼ੁਕਰੀਆ ਜੀ। ਹਾਂਜੀ।
ਹਾਂਜੀ, ਆਪਣਾ ਨਾਮ ਕੀ ਹੈ, ਕਿਹੜੇ ਪਿੰਡ ਸਰਪੰਚ?
ਮੇਰਾ ਨਾਮ ਰਿਸ਼ੂ ਬਾਲਾ ਹੈ, ਮੈਂ ਪਿੰਡ ਕਾਠਗੜ੍ਹ ਦੀ ਸਰਪੰਚ ਹਾਂ।
ਕੀ ਹਾਲਾਤ ਕੀ ਜਦ CHC ਹਸਪਤਾਲ ਹੈਗਾ ਇੱਥੇ?
ਹਾਲਾਤ ਤੁਹਾਡੇ ਸਾਹਮਣੇ ਹੈ, ਬਹੁਤ ਜ਼ਿਆਦਾ ਮਾੜੇ ਹੈ, ਕਿਉਂਕਿ ਇੱਥੇ ਕੋਈ ਸਟਾਫ ਨਹੀਂ ਹੈ, ਗਰੀਬ ਲੋਕ ਹੈ ਬਹੁਤ ਜ਼ਿਆਦਾ, 25-30 ਪਿੰਡ ਇੱਥੇ ਲੱਗਦੇ ਨਾਲ। ਇੰਨੇ ਜ਼ਿਆਦਾ ਹਾਲਾਤ ਮਾੜੇ ਕਿ ਰਾਤ ਨੂੰ ਅਗਰ ਕਿਸੇ ਨੂੰ ਦਵਾਈ ਲੈਣੀ ਹੈ ਜਾਂ ਐਮਰਜੈਂਸੀ ਪੈਂਦੀ, ਕਿਸੇ ਗਰੀਬ ਬੰਦੇ ਕੋਲ ਗੱਡੀ ਨਹੀਂ ਹੁੰਦੀ ਹੈ ਨਾ ਕਿਸੇ ਪਰ, ਉਹਦੀ ਕਿੰਨੀ ਹਾਲਤ ਖਰਾਬ ਹੁੰਦੀ ਹੈ। ਅਸੀਂ ਤਾਂ ਪਹਿਲਾਂ ਵੀ ਹੈਲਥ ਮਿਨਿਸਟਰ ਨੂੰ ਜਦ ਸਰਪੰਚ ਮੈਂ ਬਣੀ ਸੀ ਉਦੋਂ ਹੀ ਅਸੀਂ ਲੈਟਰ ਦਿੱਤਾ ਸੀ ਕਿ ਇੱਥੇ ਦੀ ਹਸਪਤਾਲ।
ਕਿਹੜੇ ਹੈਲਥ ਮਿਨਿਸਟਰ ਨੂੰ?
ਹੈਲਥ ਮਿਨਿਸਟਰ ਜਿਹੜੇ ਆਪਣੇ ਮੈਡੀਕਲ ਵਾਲੇ।
ਡਾਕਟਰ ਬਲਬੀਰ।
ਹਾਂਜੀ।
ਅੱਛਾ ਜੀ।
ਤੇ ਉਹਨਾਂ ਨੂੰ ਅਸੀਂ ਸਾਰੀ ਗੱਲ ਦੱਸੀ ਕਿ ਇੱਥੇ ਕੋਈ ਸਟਾਫ ਹੀ ਨਹੀਂ ਹੈ, ਕਿ ਤੁਸੀਂ ਕੁਝ ਕਰੋ ਇੱਥੇ ਦਾ। ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ, ਇੱਕ ਵਾਰੀ ਨਹੀਂ, ਕਾਫੀ ਵਾਰ। ਅਸੀਂ ਤਾਂ ਜਦ ਵੀ ਕੋਈ ਆਂਦਾ ਹਰ ਇੱਕ ਨੂੰ ਕਹੀਦਾ ਕਿ ਇਹਦਾ ਕੁਝ ਕਰੋ। ਇਦਾਂ ਨਹੀਂ ਵੀ ਬਿਲਡਿੰਗ ਬਣਾਤੀ ਤਾਂ ਆਪਣੀ ਰਿਸਪੌਂਸਿਬਿਲਟੀ ਵੀ ਹੋਣੀ ਚਾਹੀਦੀ ਨਾ, ਕੋਈ ਸਟਾਫ ਵੀ ਛੱਡੋ ਇੱਥੇ। ਬਹੁਤ ਜ਼ਿਆਦਾ ਬੁਰਾ ਹਾਲ ਹੈ ਇੱਥੇ ਦਾ।
2014 ਵਿੱਚ ਸਰਕਾਰ, ਅਕਾਲੀ ਸਰਕਾਰ ਨੇ 25 ਬੈੱਡ ਦਾ ਇਹ ਹਸਪਤਾਲ ਬਣਾਇਆ ਸੀ।
ਹਾਂਜੀ। ਹਾਂਜੀ।
ਲੇਕਿਨ ਉਹਨੂੰ ਬਦਲ ਕੇ ਅੱਜ ਆਮ ਆਦਮੀ ਕਲੀਨਿਕ ਬਣਾ ਦਿੱਤਾ ਗਿਆ ਹੈ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਆਮ ਆਦਮੀ ਕਲੀਨਿਕ ਵੀ ਚਲੋ ਜੇ ਬਣ ਗਿਆ ਤਾਂ ਪੂਰਾ ਤਾਂ ਹੋਣਾ ਚਾਹੀਦਾ ਨਾ, ਸਟਾਫ ਤਾਂ ਹੋਵੇ ਪੂਰਾ ਇੱਥੇ। ਇਹੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਸੁਣਵਾਈ ਹੋਵੇ। ਇੱਥੇ
ਕਿੰਨੇ ਕੁ ਡਾਕਟਰ, ਕਿੰਨੇ ਕੁ ਆਉਂਦੇ ਆ ਡਾਕਟਰ ਇੱਥੇ?
ਡਾਕਟਰ ਤਾਂ ਕੋਈ ਵੀ ਨਹੀਂ ਇੱਥੇ।
ਕੋਈ ਵੀ ਨਹੀਂ ਆ? ਪਰਮਾਨੈਂਟ ਕੋਈ ਨਹੀਂ ਆ?
ਨਹੀਂ, ਕੁਛ ਨਹੀਂ। ਕੁਛ ਨਹੀਂ ਹੈ, ਕੋਈ ਨਹੀਂ ਇੱਥੇ।
ਫਿਰ ਮਰੀਜ਼ ਆਉਂਦੇ ਆ, ਦਵਾਈ ਲੈ ਜਾਂਦੇ, ਉਹ ਕਿੱਦਾਂ ਮਿਲਦਾ?
ਆਂਦੇ ਆ, ਉਹ ਤਾਂ ਜਿੱਦਾਂ ਕੋਈ ਆਪਣੀ ਇੱਦਾਂ ਇਹ ਆਇਰਨ ਵਗੈਰਾ ਲੈ ਗਏ ਜਾਂ ਕੁਛ ਇੱਦਾਂ ਦੇ ਤਾਕਤ ਵਗੈਰਾ ਦੀਆਂ ਦਵਾਈਆਂ ਦਿੰਦੇ, ਹੋਰ ਤਾਂ ਕੁਛ ਨਹੀਂ ਇੱਥੇ।
ਇੱਥੇ ਕੋਈ ਦਵਾਈ ਨਹੀਂ?
ਨਹੀਂ, ਕੁਛ ਨਹੀਂ ਹੈ।
ਫਿਰ ਲੋਕਾਂ ਨੂੰ ਬਲਾਚੌਰ ਜਾਣਾ ਪੈਂਦਾ ਜਾਂ ਰੋਪੜ ਜਾਣਾ ਪੈਂਦਾ?
ਬਲਾਚੌਰ ਸਰਕਾਰੀ ਜਾਂ ਨਵਾਂ ਸ਼ਹਿਰ ਜਾਂਦੇ ਜਾਂ ਰੋਪੜ ਜਾਂਦੇ ਆ।
ਰੋਪੜ ਜਾਂਦੇ।
ਹਾਂਜੀ।
ਐਂਬੂਲੈਂਸ ਵੀ ਨਹੀਂ ਹੋਣੇ ਪਿੰਡ ਦੇ ਨੇੜੇ ਤੇ?
ਕੁਛ ਵੀ ਨਹੀਂ ਹੈ ਜੀ, ਕੁਛ ਨਹੀਂ ਹੈ। ਤੁਸੀਂ ਦੇਖ ਲਿਆ, ਤੁਸੀਂ ਦੇਖ ਲਿਓ ਚਾਹੇ ਜਾ ਕੇ, ਪਰ ਇੱਥੇ ਕੁਛ ਨਹੀਂ ਹੈ। ਹਾਲਤ ਵੀ ਦੇਖੋ ਕੈਸੀ ਹੋ ਗਈ, ਜਿੱਦਾਂ ਖੰਡਰ ਹੋ ਗਿਆ ਨਾ।
ਕੋਈ ਸਫਾਈ ਕਰਮਚਾਰੀ ਵੀ ਨਹੀਂ ਆ?
ਸਫਾਈ ਕਰਮਚਾਰੀ ਵੀ ਮੈਨੂੰ ਲੱਗਦਾ ਨਹੀਂ ਕੋਈ ਹੈ ਇੱਥੇ।
ਠੀਕ ਹੈ, thank you.
ਠੀਕ।
ਅੱਛਾ, ਤੁਸੀਂ ਉਹ ਬਲਬੀਰ ਜੀ ਨੂੰ ਕਿਆ ਲਿਖ ਕੇ ਦਿੱਤਾ ਸੀ, ਕਿਆ ਲਿਖਿਆ ਸੀ?
ਅਸੀਂ ਇਹ ਲਿਖਿਆ ਸੀ ਕਿ ਸਾਨੂੰ ਇੱਥੇ ਸਟਾਫ ਦੀ ਲੋੜ ਹੈ, ਕਿ ਇਹ ਨਹੀਂ ਕਿ ਬਿਲਡਿੰਗ ਬਣਾਤੀ, ਤੁਸੀਂ ਇਹਦਾ ਕੁਝ ਦੇਖੋ ਵੀ ਨਾ, ਕਿਉਂਕਿ ਇੰਨੇ ਲੋਕ ਇੱਥੇ ਪਿੰਡ ਦੇ ਲੱਗਦੇ ਆ ਸਾਡੇ ਨਾਲ ਦੇ, ਉਹ ਆਂਦੇ, ਉਹ ਵੀ ਸਾਨੂੰ ਇਹੀ ਕਹਿੰਦੇ ਕਿ ਇੱਥੇ ਤੁਸੀਂ ਕੁਝ ਕਰੋ, ਤੁਸੀਂ ਕੁਝ ਕਰੋ। ਅਸੀਂ ਇਹੀ ਦੱਸਦੇ ਪਏ, ਅਸੀਂ ਤਾਂ ਬਹੁਤ ਵਾਰੀ ਲਿਖ ਕੇ ਦੇ ਚੁੱਕੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈ। ਬਸ ਮੈਂ ਇਹੀ ਕਹਿਣਾ ਚਾਹੁੰਦੀ ਕਿ ਤੁਸੀਂ ਇਹ ਗੱਲ ਨੂੰ ਅੱਗੇ ਤੋਂ ਅੱਗੇ ਤੱਕ ਪਹੁੰਚਾਓ ਤਾਂ ਕਿ ਇੱਥੇ ਸਟਾਫ ਆਵੇ।
Thank you.
ਹਾਂਜੀ, thank you.
ਕਿਹੜੇ ਪਿੰਡ ਦੇ ਰਹਿਣੇ ਵਾਲੇ ਹੋ?
ਜਲਾਲਪੁਰ ਦੇ।
ਜਲਾਲਪੁਰ ਦੇ। ਕੀ ਹੋਇਆ, ਤੁਸੀਂ ਅੱਜ ਹਸਪਤਾਲ 'ਚ ਆਏ ਸੀ?
ਆ ਦਰਦ ਹੁੰਦਾ ਹੈ। ਦਰਦ ਹੁੰਦਾ।
ਅੱਛਾ, ਫਿਰ ਡਾਕਟਰ ਕੀ ਕਿਹਾ?
ਡਾਕਟਰ ਤਾਂ ਮਿਲੇ ਨਹੀਂ ਹੈ।
ਡਾਕਟਰ ਮਿਲੇ ਨਹੀਂ?
ਨਹੀਂ, ਉਹ ਆਏ ਨਹੀਂ ਅੱਜ।
ਅੱਛਾ, ਕਿੰਨਾ ਦੇਰ ਸੇ ਦਰਦ ਹੋ ਰਿਹਾ ਤੁਹਾਨੂੰ?
ਦਰਦ ਤਾਂ ਕਰਦਾ ਹੀ ਹੁੰਦਾ, ਦਵਾਈਆਂ ਬਹੁਤ ਥਾਂ ਤੇ ਖਾਧੀ, ਆਰਾਮ ਨਹੀਂ ਆਇਆ।
ਤੁਸੀਂ ਪਹਿਲੀ ਵਾਰ ਆਏ ਇੱਥੇ?
ਆ ਦਰਦ ਨਹੀਂ, ਇੱਥੇ ਅੱਗੇ ਵੀ ਆਏ ਹੈ।
ਅੱਛਾ। ਡਾਕਟਰ ਮਿਲਦੇ ਇੱਥੇ ਪਹਿਲੇ? ਡਾਕਟਰ ਮਿਲੇ ਇੱਥੇ?
ਹਾਂ, ਹੈ?
ਡਾਕਟਰ ਪਹਿਲੇ ਮਿਲਦੇ ਸੀ ਇੱਥੇ?
ਮਿਲ ਜਾਂਦੇ ਕਦੇ ਕਦੇ, ਮੈਂ ਤਾਂ ਆਈ ਨਹੀਂ, ਬਹੁਤ ਆਈ।
ਦਵਾਈ ਦਵਾਈ ਮਿਲ ਜਾਂਦਾ? ਫ੍ਰੀ ਦਵਾਈ ਮਿਲਦਾ ਕਿੱਥੇ?
ਹਾਂ, ਦਵਾਈ ਤਾਂ ਠੀਕ ਮਿਲਦੀ ਹੈ।
ਅੰਦਰੋਂ ਮਿਲ ਜਾਂਦੀ ਹੈ, ਅੰਦਰੋਂ ਫ੍ਰੀ ਦਵਾਈ ਮਿਲ ਜਾਂਦੀ ਹੈ?
ਹਾਂ, ਅੰਦਰੋਂ ਮਿਲਦੀ ਹੈ। ਹੁਣ ਵੀ ਅੰਦਰੋਂ ਹੀ ਆਏ।
ਅੱਛਾ। ਚਲੋ। ਹਾਂ, ਕਿੱਥੋਂ ਦਾ ਰਹਿਣ ਵਾਲੇ?
ਮੈਂ ਬੱਛੂਆਂ ਪਿੰਡ ਦਾ ਜੀ।
ਬੱਛੂਆਂ। ਕੀ ਵਾਸਤੇ ਆਏ ਸੀ ਹਸਪਤਾਲ?
ਆਹ ਲੱਤ ਦੀ ਦਵਾਈ।
ਕੀ ਹੋਇਆ ਲੱਤ ਨੂੰ?
ਐਕਸੀਡੈਂਟ ਹੋ ਗਿਆ ਸੀ।
ਮਿਲ ਗਏ ਡਾਕਟਰ?
ਹਾਂਜੀ।
ਦਵਾਈ ਦਵੂਈ ਮਿਲ ਜਾਂਦੀ ਅੰਦਰ?
ਹਾਂਜੀ।
ਕੋਈ ਪਰੇਸ਼ਾਨੀ?
ਨਹੀਂ।
ਕੋਈ ਪਰੇਸ਼ਾਨੀ ਨਹੀਂ। ਡਾਕਟਰ ਅੰਦਰ ਫ੍ਰੀ ਮਿਲਦੇ ਕਿ ਲੈਂਦੇ ਪੈਸੇ?
ਨਹੀਂ, ਨਹੀਂ, ਫ੍ਰੀ ਦਿੰਦੇ।
ਫ੍ਰੀ ਦਿੰਦੇ। ਡਾਕਟਰ ਬੈਠੇ ਨੇ ਅੰਦਰ?
ਹਾਂਜੀ।
ਠੀਕ ਹੈ ਜੀ।
ਹਰਜੋਤ ਕੌਰ।